ਹਾਂਜੀ, ਆਹ ਪਿੰਡ ਪਿੱਦੀ ਵਿਖੇ ਐਮਰਜੈਂਸੀ ਮੀਟਿੰਗ ਆ ਸਾਰੇ ਕਿਸਾਨਾਂ ਦੀ, ਮਜ਼ਦੂਰਾਂ ਦੀ, ਸਾਡੀਆਂ ਮਾਤਾ ਭੈਣਾਂ ਬੀਬੀਆਂ ਦੀ ਇੱਕ ਮੀਟਿੰਗ ਲਾਈ ਆ। ਇਹ ਮੀਟਿੰਗ ਇਸ ਕਰਕੇ ਲਾਉਣੀ ਪਈ ਸਾਨੂੰ ਕਿ ਜੋ Bhagwant Mann ਦੀ ਸਰਕਾਰ ਆ, ਜੋ ਲੋਕਾਂ ਨੂੰ ਗੁੰਮਰਾਹ ਕਰ ਰਹੀ ਆ ਨਸ਼ਿਆਂ ਦੇ ਨਾਂ ਤੇ, ਸਿੱਖਿਆ ਕ੍ਰਾਂਤੀ ਦੇ ਨਾਂ ਤੇ, ਹੋਰ ਕਈ ਤਰ੍ਹਾਂ ਦੇ ਪਖੰਡ ਕਰ ਰਹੀ ਆ। ਤੇ ਉਹਦੇ ਆਧਾਰ ਤੇ ਜਿਹੜਾ ਇੱਥੋਂ ਦਾ ਖਡੂਰ ਸਾਹਿਬ ਦਾ ਹਲਕਾ ਵਿਧਾਇਕ ਆ ਮਨਜਿੰਦਰ ਸਿੰਘ ਲਾਲਪੁਰਾ, ਉਹ ਸਵੇਰੇ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਆ ਕਿ ਉਹ ਪਿੰਡ ਦੇ ਵਿੱਚ ਗੁੰਮਰਾਹਕੁੰਨ ਪ੍ਰਚਾਰ ਕਰਨ ਵਾਸਤੇ ਉਹ ਇੱਥੇ ਆ ਰਿਹਾ ਵਾ। ਤੇ ਜੋ ਜਥੇਬੰਦੀ ਦਾ ਫੈਸਲਾ ਵਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਤੇ ਦੋਨਾਂ ਫੋਰਮਾਂ ਦਾ ਜੋ ਫੈਸਲਾ ਵਾ ਕੀਤਾ ਹੋਇਆ ਪਹਿਲਾਂ ਵੀ ਇਹਨਾਂ ਦਾ ਪੰਜਾਬ ਦੇ ਵਿੱਚ ਕਿਤੇ ਵੀ ਆਉਣ ਤੇ ਪਿੰਡਾਂ ਦੇ ਵਿੱਚ, ਕਸਬਿਆਂ 'ਚ, ਸ਼ਹਿਰਾਂ 'ਚ, ਜਿੱਥੇ ਵੀ ਆਉਣ, ਇਹਨਾਂ ਦਾ ਐਮਐਲਏ ਆਉਣ, ਮੰਤਰੀ ਆਵੇ, ਮੁੱਖ ਮੰਤਰੀ ਆਵੇ, ਉਹਨਾਂ ਨੂੰ ਸਵਾਲ ਪੁੱਛਣੇ ਆ ਤੇ ਕਾਲੇ ਝੰਡੇ ਵਿਖਾਉਣੇ ਆ, ਆਪਣਾ ਵਿਰੋਧ ਪ੍ਰਦਰਸ਼ਨ ਕਰਨਾ ਵਾ। ਉਸੇ ਆਧਾਰ ਤੇ ਸਰਬਸੰਮਤੀ ਨਾਲ ਆ ਪਿੰਡ ਦਾ ਸਾਰੀ ਕਮੇਟੀ ਨੇ ਫੈਸਲਾ ਕੀਤਾ ਵਾ ਕਿ ਸਵੇਰੇ ਮਨਜਿੰਦਰ ਸਿੰਘ ਲਾਲਪੁਰਾ ਦੇ ਆਉਣ ਦੇ ਉੱਤੇ ਪਿੰਡ 'ਚ, ਆ ਪਿੰਡ ਪਿੱਦੀ, ਜ਼ਿਲ੍ਹਾ ਤਰਨਤਾਰਨ, ਜਦੋਂ ਉਹਦਾ ਵਿਰੋਧ ਕੀਤਾ ਜਾਊਗਾ ਤੇ ਰੋਸ ਪ੍ਰਦਰਸ਼ਨ, ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ ਜਾਊਗਾ ਪਿੰਡ ਵੱਲੋਂ। ਇਹ ਰੋਸ ਪ੍ਰਦਰਸ਼ਨ ਆ, ਇਹ ਕੀਤਾ ਜਾਊਗਾ, ਵੱਡੇ ਪੱਧਰ ਤੇ ਕੀਤਾ ਜਾਊਗਾ। ਇਹ ਫੈਸਲਾ ਸਾਰੀ ਇੱਥੇ ਕਿਸਾਨਾਂ, ਮਜ਼ਦੂਰਾਂ, ਬੀਬੀਆਂ ਭੈਣਾਂ ਨੇ ਇਹ ਸਰਬਸੰਮਤੀ ਨਾਲ ਕੀਤਾ ਵਾ। ਤੁਹਾਨੂੰ ਸਵਾਲ ਪੁੱਛੇ ਜਾਣਗੇ ਕਿ ਸ਼ੰਭੂ ਖਨੌਰੀ ਬਾਰਡਰਾਂ ਤੇ ਜੋ 402 ਦਿਨ ਧਰਨਾ ਚੱਲਿਆ, ਉਹ ਧਰਨਾ ਕੇਂਦਰ ਸਰਕਾਰ ਦੇ ਵਿਰੋਧ ਦੇ ਵਿੱਚ ਸੀ, ਐਮਐਸਪੀ ਦੀ ਗਰੰਟੀ ਕਾਨੂੰਨ ਬਣਾਉਣ ਵਾਸਤੇ, ਕਿਸਾਨਾਂ ਤੇ ਮਜ਼ਦੂਰਾਂ ਦਾ ਕਰਜ਼ਾ ਖਤਮ ਕਰਨ ਵਾਸਤੇ, ਮਜ਼ਦੂਰਾਂ ਦੀ ਨਰੇਗਾ ਦੀ 700 ਰੁਪਏ ਦਿਹਾੜੀ ਵਾਸਤੇ। ਉਹ ਜਿਹੜਾ ਵਾ ਸਾਡਾ ਧਰਨਾ ਹੋਰ ਮੰਗਾਂ ਦੇ ਉੱਤੇ ਸੀਗਾ, ਜਿਹੜੀਆਂ ਕਿਸਾਨ 10,000 ਰੁਪਏ ਬੁਢਾਪਾ ਪੈਨਸ਼ਨ ਕੀਤੀ ਜਾਵੇ, ਉਹਨਾਂ ਮੰਗਾਂ ਕੇਂਦਰ ਸਰਕਾਰ ਨਾਲ ਉਹ ਧਰਨਾ ਸੀ। ਤੁਸੀਂ ਧਰਨਾ ਸਾਡਾ ਕਿਉਂ ਉਠਾਇਆ? ਕਿਉਂ ਧੋਖੇ ਦੇ ਨਾਲ ਚੰਡੀਗੜ੍ਹ ਕਿਸਾਨ ਆਗੂ ਸੱਦ ਕੇ ਮੀਟਿੰਗ ਦੇ ਵਿੱਚ ਧੋਖੇ ਨਾਲ ਕਿਉਂ ਗ੍ਰਿਫਤਾਰ ਕੀਤੇ? ਕਿਉਂ ਉੱਥੇ ਧਰਨਾ ਖੇੜਿਆ, ਜ਼ਬਰਦਸਤੀ ਕਿਸਾਨਾਂ ਨੂੰ ਜੇਲ੍ਹਾਂ 'ਚ ਖੜਿਆ, ਕੁੱਟਿਆ, ਮਾਰਿਆ, ਬਜ਼ੁਰਗਾਂ ਨੂੰ, ਬੀਬੀਆਂ ਨੂੰ, ਬੱਚਿਆਂ ਨੂੰ? ਤੇ ਉਹਦੇ ਨਾਲ ਤੁਸੀਂ ਉੱਥੇ ਸਾਡੀਆਂ ਟਰਾਲੀਆਂ ਚੋਰੀ ਕੀਤੀਆਂ, ਟਰਾਲੀਆਂ ਚੋਰੀ ਕੀਤੀਆਂ, ਸਿਲੰਡਰ ਚੋਰੀ ਕੀਤੇ, ਬਿਸਤਰੇ ਚੋਰੀ ਕੀਤੇ, ਸਾਡੇ ਮੰਜੇ ਚੋਰੀ ਕੀਤੇ।
ਉਹ ਤੁਹਾਡੇ ਲਾਲ ਸਿੰਘ ਘਨੌਰ ਨੇ ਜਿਹੜਾ ਵਿਧਾਇਕ ਸੀ, ਉਹਨੇ ਕਰਾਏ, ਤੁਹਾਡੀ ਪੁਲਿਸ ਨੇ ਕਰਾਏ? ਇਹ ਸਵਾਲਾਂ ਦੇ ਜਵਾਬ ਮੰਗਾਂਗੇ। ਇਹਦੇ ਨਾਲ ਇਹ ਵੀ ਸਵਾਲ ਮੰਗਾਂਗੇ, ਇਹ ਵੀ ਸਵਾਲ ਕਰਾਂਗੇ ਕਿ ਜਿਹੜਾ ਜਲ ਪ੍ਰਦੂਸ਼ਣ ਐਕਟ, ਜਲ ਪ੍ਰਦੂਸ਼ਣ ਰੋਕਥਾਮ ਬਿੱਲ 28 ਮਾਰਚ ਨੂੰ ਤੁਸੀਂ ਵਿਧਾਨ ਸਭਾ ਪਾਸ ਕੀਤਾ ਵਾ, ਕੇਂਦਰ ਸਰਕਾਰ ਦੇ ਅੱਗੇ ਗੋਡੇ ਟੇਕਦੇ ਆ, ਉਹ ਦੱਸੋ ਪਾਣੀ ਬਚਾਉਣ ਵਾਲਾ ਵਾ? ਉਹਦੇ ਨਾਲ 3 ਕਰੋੜ ਲੋਕਾਂ ਦੀਆਂ ਲਾਸ਼ਾਂ ਦੇ ਉੱਤੇ ਕਿਹਦਾ ਵਿਕਾਸ ਕਰਨਾ ਚਾਹੁੰਦਾ Bhagwant Mann ਤੂੰ? ਉਹਨਾਂ ਨੂੰ ਖੁੱਲ੍ਹ ਦੇ ਦਿੱਤੀ ਆ ਵੀ ਜਿੰਨਾ ਮਰਜ਼ੀ ਦਰਿਆਵਾਂ 'ਚ ਗੰਦਾ ਪਾਣੀ ਪਾਉਣ, ਜਿੰਨਾ ਮਰਜ਼ੀ ਡਰੇਨਾਂ 'ਚ ਪਾਉਣ, ਜਿੰਨਾ ਮਰਜ਼ੀ ਧਰਤੀ ਹੇਠ ਬੋਰ ਕਰਕੇ ਪਾਉਣ। ਜਿਹੜੀ 6 ਸਾਲ ਦੀ ਸਜ਼ਾ ਹੁੰਦੀ ਸੀ ਤੇ ਉਹਨਾਂ ਨੂੰ ਅਪਰਾਧਿਕ ਪਰਚਾ ਦਰਜ ਹੁੰਦਾ ਸੀ ਉਹਨਾਂ ਦੇ ਉੱਤੇ, ਉਹ ਵੀ ਕੱਢਤਾ, ਉਹ ਵੀ ਲਾਈਨ ਕੱਢਤੀ ਵਿੱਚੋਂ। ਤੂੰ ਫਿਰ ਕਿਹਨਾਂ ਨਾਲ ਆ? ਕਾਰਪੋਰੇਟਾਂ ਨਾਲ ਆ। ਤੇ ਤੇਰਾ ਪੰਜਾਬ ਦੇ ਲੋਕਾਂ ਨਾਲ ਕੀ? ਪੰਜਾਬ ਦੀ ਸਰਕਾਰ ਜਿਹੜੀ ਤੁਸੀਂ ਚਲਾ ਰਿਹਾ ਵਾ Bhagwant Mann, ਤੇਰੇ ਐਮਐਲਏ ਆ, ਤੂੰ ਆ, ਤੇਰਾ ਪੰਜਾਬ ਦੇ ਲੋਕਾਂ ਨਾਲ ਕੀ ਲਿੰਕ ਆ? ਤੁਹਾਨੂੰ ਕਿਹਨੇ ਹੱਕ ਦਿੱਤਾ ਸਾਡੇ ਪਿੰਡਾਂ 'ਚ ਆਓ? ਤੁਹਾਡਾ ਪਿੰਡਾਂ ਨਾਲ ਕੋਈ ਲਿੰਕ ਹੀ ਨਹੀਂ ਹੈਗਾ, ਤੁਹਾਡਾ ਲੋਕਾਂ ਨਾਲ ਕੋਈ ਦਸਤੂਰ ਨਹੀਂ ਹੈਗਾ। ਮਜ਼ਦੂਰਾਂ ਦੇ ਤੁਸੀਂ ਵਿਰੋਧ 'ਚ ਭੁਗਤ ਰਹੇ ਜੋ, ਕਿਸਾਨਾਂ ਦੇ ਤੁਸੀਂ ਵਿਰੋਧ 'ਚ ਭੁਗਤ ਰਹੇ ਜੋ। ਤੁਸੀਂ ਜਿਹੜੇ ਆ, ਤੁਹਾਡਾ ਸਾਰਾ ਭ੍ਰਿਸ਼ਟ ਲਾਣਾ ਬਾਣਾ, ਉੱਪਰੋਂ ਮੁੱਖ ਮੰਤਰੀ ਭ੍ਰਿਸ਼ਟ, ਮੰਤਰੀ ਭ੍ਰਿਸ਼ਟ, ਜਿੰਨੇ ਵਿਧਾਇਕ ਸਾਰੇ ਭ੍ਰਿਸ਼ਟ, ਅਫਸਰਸ਼ਾਹੀ ਸਾਰੀ ਭ੍ਰਿਸ਼ਟ। ਇਹ ਸਾਰੇ ਜਿੰਨੇ ਦਫ਼ਤਰ ਆ ਸਰਕਾਰੀ, ਸਾਰੇ ਭ੍ਰਿਸ਼ਟਾਚਾਰ ਦਾ ਅੱਡਾ ਬਣਿਆ ਜਾਂ ਨਹੀਂ ਬਣਿਆ, ਦੱਸ ਦਿਓ। ਨਸ਼ੇ ਜਿਹੜੇ ਵਿਕ ਰਹੇ ਆ ਪੰਜਾਬ 'ਚ, ਜਿਸ ਤਰ੍ਹਾਂ ਉੱਥੇ ਸ਼ਰਾਬ ਜ਼ਹਿਰੀਲੀ ਦੇ ਨਾਲ 28-29 ਮੌਤਾਂ ਹੋ ਗਈਆਂ ਗਰੀਬਾਂ ਦੀਆਂ ਮਜੀਠੇ ਦੇ ਵਿੱਚ, ਉਹਦਾ ਕੌਣ ਜ਼ਿੰਮੇਵਾਰ ਆ? ਉਹਦਾ ਜ਼ਿੰਮੇਵਾਰ ਜਿਹੜਾ ਵਾ ਉਹ ਤੇ ਤੁਹਾਡੇ ਕਹਿਣ ਦੇ ਮੁਤਾਬਕ, ਮੁੱਖ ਮੰਤਰੀ ਦੇ ਕਹਿਣ ਦੇ ਮੁਤਾਬਕ ਵੀ ਇਹ ਜਿਹੜੇ ਨੇਤਾ ਵਾ, ਮੁੱਖ ਨੇਤਾ ਤੇ ਨਾਲ ਅਫਸਰਸ਼ਾਹੀ, ਉਹ ਤੋਂ ਬਗੈਰ ਇਹ ਨਸ਼ੇ ਨਹੀਂ ਵਿਕ ਸਕਦੇ, ਜਿਹੜੇ ਜ਼ਹਿਰੀਲੀ ਸ਼ਰਾਬ ਵਿਕੀ ਆ, ਜਾਂ ਨਸ਼ੇ ਨਹੀਂ ਵਿਕ ਸਕਦੇ ਪੰਜਾਬ 'ਚ। ਤੇ ਫਿਰ ਭਾਈ ਨੇਤਾ ਵੀ ਤੇਰੇ ਹੀ ਆ ਤੇ ਅਫਸਰਸ਼ਾਹੀ ਵੀ ਤੇਰੀ ਆ, ਕਰ ਕਾਰਵਾਈ ਕਰੋ ਇਹਨਾਂ ਦੇ ਉੱਤੇ ਕਾਰਵਾਈ। ਕਿਹੜੀ ਕਾਰਵਾਈ ਕੀਤੀ ਆ? ਆਹ ਜਿੰਨਾ ਪੰਜਾਬ 'ਚ ਨਸ਼ਾ ਵਿਕਾ 7000 ਕਰੋੜ ਰੁਪਈਏ ਦਾ ਸਾਲ ਦਾ ਨਸ਼ਾ ਇੱਥੇ ਵਿਕ ਰਿਹਾ ਵਾ, ਚਿੱਟਾ ਦੂਜਾ ਤੀਜਾ, ਉਹਨੂੰ ਕੌਣ ਵਿਕਾ ਰਿਹਾ? ਉਹ ਨੈਕਸਸ ਆ। ਉਹ ਨੈਕਸਸ ਜਿਹੜਾ ਗੱਠਜੋੜ ਕੀ ਆ? ਨਾਪਾਕ ਗੱਠਜੋੜ। ਉਹਦੇ 'ਚ ਐਮਐਲਏ, ਮੰਤਰੀ, ਸਾਰੀ ਅਫਸਰਸ਼ਾਹੀ ਤੇ ਨਸ਼ਾ ਤਸਕਰ ਸਾਰੇ ਰਲੇ ਹੋਏ ਆ। ਉਹਨਾਂ ਦਾ ਜਿਹੜਾ ਗੱਠਜੋੜ ਆ, ਉਹ ਪੰਜਾਬ ਨੂੰ ਬਰਬਾਦ ਕਰ ਰਿਹਾ, ਪੰਜਾਬ ਦੇ ਬੱਚੇ ਬਰਬਾਦ ਕਰ ਰਿਹਾ। ਤੁਸੀਂ ਪੰਜਾਬ 'ਚ ਰਹਿਣ ਦੇਣਾ ਕੁਛ ਕਿ ਨਹੀਂ ਰਹਿਣ ਦੇਣਾ? ਜ਼ਮੀਨਾਂ ਜਿਹੜੀਆਂ ਵਾ ਭਾਰਤਮਾਲਾ ਪ੍ਰੋਜੈਕਟ ਦੇ ਅਧੀਨ, ਉਹ ਸਾਰੀਆਂ ਲਿਆ ਕੇ ਜਿਹੜੀ ਆ 22,000 ਏਕੜ ਜ਼ਮੀਨ ਉਹਦੇ ਥੱਲੇ ਆ ਗਈ ਆ। ਉਹ ਸੜਕਾਂ ਕਿਹਦੇ ਵਾਸਤੇ ਬਣਨੀਆਂ? ਕਾਰਪੋਰੇਟ ਲਈ ਬਣਨੀਆਂ। ਉਹ ਲੋਕਾਂ ਦਾ ਵਿਕਾਸ ਥੋੜ੍ਹੀ ਆ। ਇਹਦੇ ਨਾਲ ਜਿਹੜੀ ਆ ਹੁਣ 24,311 ਏਕੜ ਲੁਧਿਆਣੇ ਜਿਹੜੀ ਜ਼ਮੀਨ ਅਕਵਾਇਰ ਕਰ ਰਹੇ ਜੋ ਕਿਸਾਨਾਂ ਕੋਲੋਂ, ਉਹਦਾ ਕਿਹੜਾ ਪੈਸਾ ਦੇ ਰਹੇ ਉਹਨਾਂ ਨੂੰ? ਉਹਨਾਂ ਨੂੰ ਕਹਿ ਰਿਹਾ ਤੁਹਾਨੂੰ ਨਾ ਆਪਣਾ 200 ਗਜ ਦਾ ਇੱਕ ਪਲਾਟ ਦੇਵਾਂਗੇ ਜਿਹ 'ਚ ਦੁਕਾਨ ਬਣਾ ਲਿਓ, ਤੇ 1000 ਦਾ ਦੇਵਾਂਗੇ 2 ਕਨਾਲਾਂ ਦਾ ਜਿਹ 'ਚ ਘਰ ਪਾ ਲਿਓ। ਬਾਕੀ ਜ਼ਮੀਨ 10 ਕਿੱਲੇ, 11 ਕਿੱਲੇ ਜਿੰਨੀ ਤੁਹਾਡੀ, ਉਹ ਸਾਰੀ ਸਰਕਾਰ ਵੇਚੂਗੀ, ਉਹ ਸਾਰੀ ਡਿਵੈਲਪ ਕਰੂਗੀ। ਇਹ ਕਿਹੜਾ ਵਾ? ਇਹ ਕਿਹੜਾ ਵਿਕਾਸ ਆ? ਇਹ ਕਿਹੜੇ ਕੰਕਰੀਟ ਦੇ ਜੰਗਲ ਬਣਾ ਰਹੇ ਜੋ ਤੁਸੀਂ? ਜਿਹੜੇ ਰੁੱਖ ਆ, ਜਿਹੜੀ ਬਨਸਪਤੀ, ਉਹ ਪੁੱਟ ਰਹੇ ਜੋ, ਜੰਗਲ ਪੁੱਟ ਰਹੇ ਜੋ।
ਵਾਤਾਵਰਨ ਖਰਾਬ ਕਰ ਰਿਹਾ ਜੋ ਪੂਰੇ ਪੰਜਾਬ ਦਾ, ਤੇ ਕੰਕਰੀਟ ਦੇ ਜੰਗਲ ਬਣਾ ਕੇ ਲੋਕਾਂ ਨੂੰ ਇਹਨਾਂ ਦੇ ਵਿੱਚ ਬਿਮਾਰ ਕਰਕੇ ਪਾਉਣਾ ਵਾ। ਇਹ ਵਿਕਾਸ ਸਾਡੇ ਪੰਜਾਬ ਨੂੰ ਨਹੀਂ ਚਾਹੀਦਾ Bhagwant Mann. ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਤੈਨੂੰ ਪਹਿਲਾਂ ਵੀ ਟੱਕਰੇ ਆ, ਹੁਣ ਵੀ ਟੱਕਰਾਂਗੇ, ਪਿੰਡ ਪਿੰਡ ਟੱਕਰਾਂਗੇ। ਤੇ ਨਾਲ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਤੂੰ ਦੇਖੇਗਾ ਬਣਦਾ ਕੀ ਆ। ਤੂੰ ਦੇਖੇਗਾ ਪੰਜਾਬ ਦੇ 3 ਕਰੋੜ ਲੋਕਾਂ ਨਾਲ ਜੋ ਤੂੰ ਹਾਲ ਕਰ ਰਿਹਾ, 3 ਕਰੋੜ ਲੋਕਾਂ ਦਾ, ਕਿਸਾਨਾਂ ਮਜ਼ਦੂਰਾਂ ਦਾ, ਸਾਰੇ ਦੁਕਾਨਦਾਰਾਂ ਦਾ, ਆਪਣੇ ਸਾਰੇ ਸ਼ਹਿਰੀ ਵਰਗ ਦਾ, ਸਾਰਿਆਂ ਸਾਡੇ ਭਰਾਵਾਂ ਦਾ। ਉਹ 3 ਕਰੋੜ ਲੋਕ ਤੈਨੂੰ ਪੱਕੇ ਤੌਰ ਤੇ ਤੇਰੀ ਸਰਕਾਰ ਨੂੰ ਦਿੱਲੀ ਨੂੰ ਭੇਜ ਦੇਣਗੇ। ਉਹ ਆਪਣਾ ਉਹ ਕੇਜਰੀਵਾਲ ਆ, ਕੇਜਰੀਵਾਲ ਦੇ ਗਮਲਿਆਂ ਨੂੰ ਪਾਣੀ ਪੂਣੀ ਤੂੰ ਪਾਵੇਂਗਾ ਗਾਂਹ। ਤੇਰਾ ਪੰਜਾਬ ਨਾਲ ਕੋਈ ਨਾਤਾ ਨਹੀਂ, ਨਾ ਪੰਜਾਬ 'ਚ ਰਹਿਣ ਦਾ ਤੈਨੂੰ ਕੋਈ ਹੱਕ ਆ। ਇਸ